aam aadmi party ਦੇ ਕੁਝ ਲੀਡਰਾਂ ਦਾ ਇੱਕ ਹੋਰ ਕਾਰਨਾਮਾ ਸਾਹਮਣੇ ਆਇਆ। ਇਸ ਕਾਰਨਾਮੇ ਦੀ ਪੁਸ਼ਟੀ ਕਿਸ ਨੇ ਕੀਤੀ ਹੈ? ਬਕਾਇਦਾ ਇੱਕ ਬਹੁਤ ਪੁਰਾਣੀ ਸੰਸਥਾ ਬਣੀ ਹੋਈ ਹੈ ਇੰਜੀਨੀਅਰਸ ਐਸੋਸੀਏਸ਼ਨ PSEB, ਜਿਹੜੀ ਕਿ ਬਿਜਲੀ ਮਹਿਕਮੇ ਨਾਲ ਸੰਬੰਧਿਤ ਇੰਜੀਨੀਅਰ ਨੇ, ਉਹਨਾਂ ਨਾਲ ਸੰਬੰਧਿਤ ਇੱਕ ਜਿਹੜੀ ਸੰਸਥਾ ਹੈ, ਔਰ ਇਸ ਸੰਸਥਾ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਦੇ ਵੱਲੋਂ, ਪ੍ਰਧਾਨ ਤੇ ਸਕੱਤਰ ਦੇ ਵੱਲੋਂ ਮੁੱਖ ਮੰਤਰੀ ਨੂੰ ਇੱਕ ਚਿੱਠੀ ਲਿਖੀ ਗਈ ਹੈ। ਮੁੱਖ ਮੰਤਰੀ ਦੀ ਉਸ ਲਿਖੀ ਗਈ ਚਿੱਠੀ ਦੇ ਵਿੱਚ ਕੀ ਕੁਝ ਬਿਆਨ ਕੀਤਾ ਗਿਆ? ਦਰਅਸਲ ਉਸ ਦੇ ਵਿੱਚ ਬਾਏ ਨੇਮ ਤਾਂ ਵੇਰਵਾ ਨਹੀਂ ਸਾਂਝਾ ਕੀਤਾ ਗਿਆ, ਪਰ ਉਸ ਦੀ ਨਿਆਂਇਕ ਜਾਂਚ ਕਰਵਾਉਣ ਦੀ ਮੰਗ ਕੀਤੀ ਗਈ ਹੈ। ਹੁਣ ਆਉਣੇ ਆ ਪੂਰੇ ਮੁੱਦੇ ਦੇ ਉੱਤੇ ਕਿ ਆਖਰਕਾਰ ਗੱਲ ਕੀ ਹੈ। ਦਰਅਸਲ ਇੱਕ ਨਵੇਂ ਤਰੀਕੇ ਦੀ ਫਿਰੌਤੀ ਮੰਗੀ ਜਾ ਰਹੀ ਹੈ। ਕੌਣ ਮੰਗ ਰਿਹਾ ਹੈ? aam aadmi party ਦਾ ਕਿਹੜਾ ਲੀਡਰ ਹੈ? ਔਰ ਸਾਨੂੰ ਜਿਹੜੀ ਸਾਡੇ ਜਾਣਕਾਰਾਂ ਤੋਂ ਜਾਣਕਾਰੀ ਮਿਲਦੀ ਹੈ, ਭਰੋਸੇਯੋਗ ਸੂਤਰ ਨੇ, ਉਹ ਦੱਸਦੇ ਨੇ ਕਿ ਇੱਥੋਂ ਤੱਕ ਇਸ ਮਹਿਕਮੇ ਦੇ ਵੱਡੇ ਜਿਹੜੇ ਲੀਡਰ ਨੇ, ਚੋਟੀ ਦੇ ਲੀਡਰ ਨੇ, ਜਿਨ੍ਹਾਂ ਕੋਲ ਇਸ ਮਹਿਕਮੇ ਦੇ ਕਰਤਾ ਧਰਤਾ ਮੰਨੇ ਜਾਂਦੇ ਨੇ ਅੱਜ ਕੱਲ੍ਹ, ਜਿਨ੍ਹਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹਨਾਂ ਦੇ ਨਾਮ ਵੀ ਇਸ ਵਿੱਚ ਸ਼ਾਮਲ ਨੇ, ਜਿਨ੍ਹਾਂ ਨੇ party fund ਦੇ ਨਾਮ ਦੇ ਉੱਤੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਨੇ। ਤੇ ਇਸ ਇੰਜੀਨੀਅਰ ਸੰਸਥਾ ਦਾ ਇਹ ਕਹਿਣਾ ਹੈ ਕਿ ਸਾਡੇ ਇਮਾਨਦਾਰ ਜਿਹੜੇ ਇੰਜੀਨੀਅਰ ਨੇ ਉਹ ਇਸ ਤਰ੍ਹਾਂ ਦੀ ਫਿਰੌਤੀ ਕਿਉਂ ਦੇਣ, ਅਖੌਤੀ party fund ਕਿਉਂ ਮੰਗਿਆ ਜਾ ਰਿਹਾ ਉਹਨਾਂ ਤੋਂ? ਤਾਂ ਇਸ ਤਰ੍ਹਾਂ ਦੀ ਗੱਲ ਕਹਿ ਕੇ ਉਹਨਾਂ ਨੂੰ ਡਰਾ ਧਮਕਾ ਕੇ ਔਰ ਇੱਥੋਂ ਤੱਕ ਕਿ ਉਹਨਾਂ ਦੀ ਬਦਲੀ ਕਰਨ ਦਾ ਡਰਾਵਾ ਦੇ ਕੇ ਵੀ ਇਸ ਤਰ੍ਹਾਂ ਦੇ ਜਿਹੜੇ ਨੇ ਪਹਿਲਾਂ ਡਰਾਵੇ ਕੀਤੇ ਜਾਂਦੇ ਨੇ, ਡਰਾਮੇ ਕੀਤੇ ਜਾਂਦੇ ਨੇ। ਤਾਂ ਹੁਣ ਇੱਕ ਨਵਾਂ ਰਸਤਾ ਹੋਰ ਲੱਭ ਲਿਆ ਗਿਆ party fund ਦੇ ਨਾਮ ਦੇ ਉੱਤੇ ਪੈਸੇ ਵਸੂਲਣ ਦਾ। ਤਾਂ ਇਹ ਵਸੂਲੀ ਕਿਉਂ ਕੀਤੀ ਜਾ ਰਹੀ ਹੈ? ਕਿ ਵਾਕਈ aam aadmi party ਦੀ ਲੀਡਰਸ਼ਿਪ ਨੇ ਕਿਹਾ ਸੀ ਜਾਂ ਫਿਰ ਆਪਣੀ ਮਰਜ਼ੀ ਦੇ ਨਾਲ, ਮਨ ਮਰਜ਼ੀ ਦੇ ਨਾਲ ਇਸ ਤਰ੍ਹਾਂ ਦੇ ਕਾਰਨਾਮੇ ਕੀਤੇ ਜਾ ਰਹੇ ਨੇ? ਇਹ ਕਦੇ ਨਹੀਂ ਸੀ ਸੁਣਿਆ ਕਿ ਕਿਸੇ ਸੰਸਥਾ ਤੋਂ, ਹਾਲਾਂਕਿ ਬਹੁਤ ਸਾਰੇ ਵੱਡੇ ਕਾਰਪੋਰੇਟ ਘਰਾਣੇ ਨੇ ਪਾਰਟੀਆਂ ਨੂੰ ਫੰਡ ਦਿੰਦੇ ਨੇ, ਹੋਰ ਬਹੁਤ ਸਾਰੀਆਂ ਜਥੇਬੰਦੀਆਂ ਆਪਣੀ ਮਰਜ਼ੀ ਨਾਲ ਜ਼ਰੂਰ ਖੁਸ਼ ਕਰਦੀਆਂ ਹੋਣਗੀਆਂ ਲੀਡਰਾਂ ਨੂੰ, ਪਰ ਕਿਸੇ ਜਥੇਬੰਦੀ ਦੇ ਉੱਤੇ ਦਬਾਅ ਬਣਾ ਕੇ ਜਥੇਬੰਦੀ ਦੇ ਨੁਮਾਇੰਦਿਆਂ ਤੋਂ, ਜਿਹੜੇ ਮਹਿਕਮੇ 'ਚ ਕੰਮ ਕਰਨ ਵਾਲੇ ਮੁਲਾਜ਼ਮ ਅਧਿਕਾਰੀ ਨੇ, ਉਹਨਾਂ ਤੋਂ ਫੰਡ ਲਿਆ ਜਾਵੇ, ਇਹ ਕਦੇ ਨਹੀਂ ਸੀ ਸੁਣਿਆ ਗਿਆ। ਤੇ ਹੁਣ ਇਸ ਮਾਮਲੇ ਦੇ ਵਿੱਚ ਨਵੀਂ ਜਾਣਕਾਰੀ ਸਾਹਮਣੇ ਆਈ ਹੈ। ਜਿਹੜੀ ਇੱਕ ਲੈਟਰ ਲਿਖੀ ਗਈ ਹੈ ਉਹ 6 ਫਰਵਰੀ 2025, ਯਾਨੀ ਕਿ ਕੁਝ ਦਿਨ ਪਹਿਲਾਂ ਹੀ ਲੈਟਰ ਲਿਖੀ ਗਈ। ਹਾਲਾਂਕਿ ਸਾਨੂੰ ਜਾਣਕਾਰੀ ਜਿਹੜੀ ਪ੍ਰਾਪਤ ਹੋਈ ਹੈ ਉਸ ਦੇ ਮੁਤਾਬਕ ਕਿ ਮੁੱਖ ਮੰਤਰੀ ਨੇ ਹਾਲੇ ਤੱਕ ਤਾਂ ਇਸ ਦੇ ਉੱਤੇ ਕੋਈ ਵੀ ਐਕਸ਼ਨ ਨਹੀਂ ਲਿਆ, ਪਰ ਜਦੋਂ ਹੀ ਇਸ ਚਿੱਠੀ ਦੇ ਉੱਤੇ ਗੌਰ ਕਰਨਗੇ ਤਾਂ ਉਹਨਾਂ ਲੀਡਰਾਂ ਨੂੰ ਵੀ ਭਾਜੜਾਂ ਪੈ ਸਕਦੀਆਂ ਨੇ ਜਿਨ੍ਹਾਂ ਨੇ ਜਾਲ ਬੁਣਿਆ। ਔਰ ਜਿਹੜੀ ਇਹ ਸੰਸਥਾ ਹੈ ਇਹ ਕੋਈ ਅੱਜ ਦੀ ਸੰਸਥਾ ਨਹੀਂ ਬਣੀ ਹੋਈ ਹੈ। ਇਹਨਾਂ ਨੇ ਬਕਾਇਦਾ ਇੱਕ ਨਿਯਮਾਂ ਦੇ ਤਹਿਤ, ਸਿਧਾਂਤਾਂ ਦੇ ਤਹਿਤ ਕਾਫੀ ਲੰਮੇ ਸਮੇਂ ਤੋਂ ਬਿਜਲੀ ਮਹਿਕਮੇ ਦੇ ਵਿੱਚ, ਹੁਣ ਤੇ PSPCL ਦਾ ਨਾਮ ਵੱਜਦਾ, ਜਦੋਂ PSEB ਚੱਲਦਾ ਸੀ ਨਾਮ, ਉਦੋਂ ਤੋਂ ਸੰਸਥਾ ਹੋਂਦ ਵਿੱਚ ਆਈ ਹੈ। ਔਰ ਇਸ ਸੰਸਥਾ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ ਕਿ ਸਾਡੇ ਤੋਂ ਇਸ ਤਰ੍ਹਾਂ ਦੀਆਂ ਜਿਹੜੀਆਂ ਨੇ ਉਹ ਪੈਸੇ ਮੰਗੇ ਜਾਣ, ਅਖੌਤੀ party fund ਸਾਨੂੰ ਮੰਗਣ ਲਈ ਜਿਹੜਾ ਮਜਬੂਰ ਕੀਤਾ ਜਾਂਦਾ ਹੈ। ਹਾਲਾਂਕਿ ਇੱਥੇ ਵੀ ਦੱਸਣਾ ਬਣਦਾ ਹੈ ਕਿ ਵੱਖੋ ਵੱਖਰੇ ਇਸ ਜਿਹੜੀ ਜਥੇਬੰਦੀ ਦੇ ਜਾਂ ਮਹਿਕਮੇ ਦੇ ਜਿਹੜੇ ਆਪਣੇ ਹਿਸਾਬ ਦੇ ਨਾਲ 5 ਜ਼ੋਨ ਦੇ ਵਿੱਚ ਇਹਨਾਂ ਨੂੰ ਵੰਡਿਆ ਹੋਇਆ ਹੈ। ਖਾਸ ਕਰਕੇ ਇਸ ਦੀ ਜਿਹੜੀ ਸਭ ਤੋਂ ਵੱਡੀ ਸ਼ਿਕਾਇਤ ਜਿਹੜਾ ਪਹਿਲਾ ਮਾਮਲਾ ਆਇਆ ਉਹ ਹੁਸ਼ਿਆਰਪੁਰ ਤੋਂ ਆਉਂਦਾ, ਜਿਸ ਦਾ ਚਿੱਠੀ ਵਿੱਚ ਵੀ ਜ਼ਿਕਰ ਕੀਤਾ ਹੈ। ਇਹ ਪੈਂਦਾ ਨਾਰਥ ਜ਼ੋਨ ਦਾ ਏਰੀਆ, ਜਿਸ ਦੇ ਵਿੱਚ ਕਪੂਰਥਲਾ, ਜਲੰਧਰ, ਫਗਵਾੜਾ, ਹੁਸ਼ਿਆਰਪੁਰ ਇਹ ਇਲਾਕਾ ਜਿਹੜਾ ਇਸ ਵਿੱਚ ਆ ਜਾਂਦਾ ਹੈ। ਫਿਰ ਇੱਕ ਬਾਰਡਰ ਰੇਂਜ ਜਿਹੜੀ ਵੰਡੀ ਗਈ ਆ, ਬਾਰਡਰ ਦਾ ਜਿਹੜਾ ਜ਼ੋਨ, ਜਿਸ ਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਫਿਰੋਜ਼ਪੁਰ, ਤਰਨਤਾਰਨ ਇਹ ਜਿਹੜੀ ਬੈਲਟ ਹੈ ਆਉਂਦੀ ਹੈ। ਤੇ ਇਸ ਤਰ੍ਹਾਂ ਦੇ ਮਾਮਲੇ ਹੋਰਨਾਂ ਥਾਵਾਂ ਤੋਂ ਵੀ ਆਉਂਦੇ ਨੇ, ਇਹ ਜਾਣਕਾਰੀ ਮਿਲਦੀ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜਿੱਥੇ ਮੁੱਖ ਮੰਤਰੀ ਨੇ ਗੌਰ ਕਰਨਾ ਚਿੱਠੀ ਦੇ ਉੱਤੇ, ਪਹਿਲਾਂ ਚਿੱਠੀ ਸਾਂਝੀ ਕਰਦੇ ਹਾਂ ਤੇ ਇਸ ਬਾਬਤ ਜਦੋਂ ਅਸੀਂ ਬਿਜਲੀ ਮਹਿਕਮੇ ਦੇ ਜਿਹੜੇ ਮੰਤਰੀ ਨੇ ਹਰਭਜਨ ਸਿੰਘ ਈਟੀਓ, ਜਿਹੜੇ ਖੁਦ ਵੀ ਇਸ ਮਹਿਕਮੇ ਦੇ ਵਿੱਚ ਬਤੌਰ ਮੁਲਾਜ਼ਮ ਦੇ ਤੌਰ ਤੇ ਵੀ ਕੰਮ ਕਰ ਚੁੱਕੇ ਨੇ, ਅਧਿਕਾਰੀ ਦੇ ਤੌਰ ਤੇ ਕੰਮ ਕਰ ਚੁੱਕੇ ਨੇ, ਹੁਣ ਉਹਨਾਂ ਕੋਲ ਇਸ ਮਹਿਕਮੇ ਦੀ ਜਿਹੜੀ ਜ਼ਿੰਮੇਵਾਰੀ ਹੈ, ਬਿਜਲੀ ਮੰਤਰੀ ਨੇ ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਫੋਨ ਨਹੀਂ ਚੁੱਕਿਆ। ਅਸੀਂ ਉਡੀਕ ਕਰਾਂਗੇ ਕਿ ਜਦੋਂ ਵੀ ਉਹ ਆਪਣਾ ਪੱਖ ਦੇਣਾ ਚਾਹਣ, ਉਹਨਾਂ ਨੂੰ ਅਸੀਂ ਮੈਸੇਜ ਵੀ ਭੇਜਿਆ, ਸਲਾਹ ਜਿਹੜਾ ਕਿ ਇਹ ਚਿੱਠੀ ਭੇਜ ਕੇ ਕਿ ਇਸ ਦੇ ਉੱਤੇ ਉਹ ਕੀ ਕਹਿਣਾ ਚਾਹੁੰਦੇ ਨੇ। ਹਜੇ ਤੱਕ ਉਹਨਾਂ ਨੇ ਫੋਨ ਨਹੀਂ ਚੁੱਕਿਆ ਤੇ ਨਾ ਹੀ ਉਹਨਾਂ ਨੇ ਮੈਸੇਜ ਦੇ ਜ਼ਰੀਏ ਕੋਈ ਵੀ ਟਿੱਪਣੀ ਕਰਨ ਦੀ ਜਿਹੜੀ ਖੇਚਲ ਕੀਤੀ ਹੈ। ਉਮੀਦ ਕਰਾਂਗੇ ਕਿ ਉਹ ਆਪਣਾ ਪੱਖ ਜੋ ਵੀ ਸਾਂਝਾ ਕਰਨਾ ਚਾਹਣ ਕਿ ਉਹਨਾਂ ਦੇ ਮਹਿਕਮੇ ਅੰਦਰ ਕੌਣ, ਕਿਹੜਾ ਹੈ aam aadmi party ਦਾ ਲੀਡਰ ਜਿਹੜਾ ਫਿਰੌਤੀ ਮੰਗ ਰਿਹਾ ਹੈ, ਜਿਹੜਾ ਪੈਸੇ ਮੰਗ ਰਿਹਾ ਹੈ, ਜਿਹੜਾ ਪਾਰਟੀ ਫੰਡ ਮੰਗ ਰਿਹਾ ਹੈ। ਤਾਂ ਪਾਰਟੀ ਫੰਡ ਉਸਨੇ ਹੁਣ ਤੱਕ ਇਕੱਠਾ ਕਿੰਨਾ ਕਰ ਲਿਆ, ਜਮ੍ਹਾਂ ਕਰਾਇਆ ਕਿ ਨਹੀਂ ਕਰਾਇਆ। ਹਾਲਾਂਕਿ ਵਿਜੀਲੈਂਸ ਦੇ ਕੋਲ ਵੀ ਦੱਸਿਆ ਗਿਆ ਕਿ ਇੱਕ ਮਾਮਲੇ ਦੀ ਜਾਂਚ ਪੜਤਾਲ ਚੱਲ ਰਹੀ ਹੈ, ਉਸ ਦੇ ਵਿੱਚੋਂ ਕੀ ਨਿਕਲਦਾ ਹੈ ਇਹ ਆਉਣ ਵਾਲਾ ਸਮਾਂ ਦੱਸੇਗਾ। ਚਿੱਠੀ ਦੇ ਵਿੱਚ ਵੀ ਬਕਾਇਦਾ ਜ਼ਿਕਰ ਕੀਤਾ ਗਿਆ। ਹੁਣ ਚਿੱਠੀ ਦੇ ਜਿਹੜੇ ਕੁਝ ਸ਼ਬਦ ਨੇ ਜਾਂ ਜਿਹੜੇ ਸਵਾਲ ਨੇ ਉਹ ਮੁੱਖ ਮੰਤਰੀ ਜਿਹੜੇ ਭੇਜੇ ਗਏ ਵੇਰਵੇ ਨੇ, ਉਸ ਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ। ਦਰਅਸਲ ਜਿਹੜੀ PSEB engineers association ਹੈ, ਉਸ ਦੇ ਵੱਲੋਂ ਬਕਾਇਦਾ ਤੌਰ ਦੇ ਉੱਤੇ ਇੱਕ ਲੈਟਰ ਪੈਡ ਦੇ ਉੱਤੇ ਚਿੱਠੀ ਜਿਹੜੀ ਆ ਲਿਖੀ ਗਈ ਹੈ, ਟਾਈਪ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਜ਼ਰੂਰੀ ਚਿੰਤਾ ਦੇ ਵਿਸ਼ੇ ਦੇ ਉੱਤੇ ਮੰਗ ਕੀਤੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਚਿੱਠੀ ਲਿਖੀ ਹੈ, ਪਾਵਰ ਸੈਕਟਰ ਦੇ ਕੰਮਕਾਜ ਵਿੱਚ ਦਖਲ ਤੇ ਪਾਰਟੀ ਫੰਡ ਦੇ ਮਾਮਲੇ ਦੇ ਵਿੱਚ ਜਾਂਚ ਕਰਵਾਉਣ ਦੀ ਮੰਗ। ਇਹ ਵੀ ਕਿਹਾ ਗਿਆ ਕਿ ਸਰ, ਪਾਵਰ ਇੰਜੀਨੀਅਰਾਂ ਦੀ ਇੱਕ ਜਿਹੜੀ ਸੰਸਥਾ ਹੈ ਉਹ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਇੱਕ ਅਜਿਹੇ ਸੰਬੰਧਿਤ ਗੰਭੀਰ ਮੁੱਦੇ ਨੂੰ ਤੁਰੰਤ ਧਿਆਨ ਵਿੱਚ ਤੁਹਾਡੇ ਲਿਆਈਏ ਜੋ ਪਾਵਰ ਸੈਕਟਰ ਦੀ ਅਖੰਡਤਾ ਨੂੰ ਜਿਹੜਾ ਖਤਰੇ ਵਿੱਚ ਪਾ ਸਕਦਾ ਹੈ। ਉਹ ਕਹਿੰਦੇ ਕਿ ਪਤਾ ਲੱਗਿਆ ਕਿ ਇਲਾਕੇ ਦੀਆਂ ਕੁਝ ਪ੍ਰਭਾਵਸ਼ਾਲੀ ਸ਼ਖਸੀਅਤਾਂ ਆਪਣੇ ਪ੍ਰਭਾਵ ਦੀ ਦੁਰਵਰਤੋਂ ਕਰਕੇ ਪਾਵਰ ਕਾਰਪੋਰੇਸ਼ਨਾਂ ਦੇ ਕੰਮਕਾਜ ਵਿੱਚ ਦਖਲਅੰਦਾਜ਼ੀ ਕਰ ਰਹੀਆਂ ਨੇ। ਇੱਕ ਖਾਸ ਤੌਰ ਦੇ ਉੱਤੇ ਹੈਰਾਨ ਕਰਨ ਵਾਲੀ ਤੇ ਜਿਹੜੀ ਬੜੀ ਹੀ ਅਜੀਬ ਕਿਸਮ ਦੀ ਘਟਨਾ ਸਾਹਮਣੇ ਆਈ ਹੈ, ਜਿੱਥੇ ਹੁਸ਼ਿਆਰਪੁਰ ਵਿੱਚ ਇੱਕ ਇਮਾਨਦਾਰ ਇੰਜੀਨੀਅਰ ਨੂੰ ਅਖੌਤੀ ਪਾਰਟੀ ਫੰਡ ਦਾ ਭੁਗਤਾਨ ਕਰਨ ਲਈ ਮਜਬੂਰ ਕੀਤਾ ਜਾ ਰਿਹਾ ਸੀ। ਵਿਜੀਲੈਂਸ ਵਿਭਾਗ ਪੰਜਾਬ ਵੀ ਦੇ ਵਿੱਚ ਵੀ ਇਸ ਦੀ ਜਿਹੜੀ ਇਨਵੈਸਟੀਗੇਟਿੰਗ ਹੋ ਰਹੀ ਹੈ, ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਇਸ ਜਿਹੜੇ ਪਾਵਰਕਾਮ ਦੀ ਜਿਹੜੇ ਇੰਜੀਨੀਅਰਾਂ ਦੇ ਵੱਲੋਂ ਪਾਰਟੀ ਫੰਡ ਦੀ ਇਹ ਸਪਸ਼ਟ ਮੰਗ ਕੀਤੀ ਜਾ ਰਹੀ ਹੈ, ਇੱਕ ਬੜੀ ਹੀ ਚਿੰਤਾਜਨਕ ਗੱਲ ਹੈ। ਅਜਿਹਾ ਜ਼ਬਰਦਸਤੀ ਨਾ ਸਿਰਫ ਨੈਤਿਕ ਤੇ ਕਾਨੂੰਨੀ ਨਿਯਮਾਂ ਦੀ ਉਲੰਘਣਾ ਕਰਦਾ ਹੈ, ਸਗੋਂ ਇੱਕ ਖਤਰਨਾਕ ਜਿਹੜੀ ਹੈ ਮਿਸਾਲ ਪੈਦਾ ਕਰ ਰਿਹਾ ਹੈ, ਜਿੱਥੇ ਭ੍ਰਿਸ਼ਟਾਚਾਰ ਨੂੰ ਹੋਰ ਉਤਸ਼ਾਹਿਤ ਕੀਤਾ ਜਾਏਗਾ ਤੇ ਨਾਲਦਾਰ ਜਿਹੜੇ ਇਮਾਨਦਾਰ ਅਫਸਰ ਨੇ ਉਹਨਾਂ ਨੂੰ ਵੀ ਇਮਾਨਦਾਰੀ ਲਈ ਜਿਹੜੀ ਸਜ਼ਾ ਦਿੱਤੀ ਜਾ ਰਹੀ ਹੈ। ਜੇਕਰ ਅਜਿਹੀਆਂ ਜਿਹੜੇ ਦੁਰਵਿਵਹਾਰ ਕੀਤੇ ਜਾ ਰਹੇ ਇਹਨਾਂ ਨੂੰ ਨਾ ਰੋਕਿਆ ਗਿਆ ਤਾਂ ਬਿਜਲੀ ਖੇਤਰ ਦੇ ਵਿੱਚ, ਇਸ ਜਿਹੜੇ ਸੈਕਟਰ ਦੇ ਵਿੱਚ ਵੱਡੀ ਅਰਾਜਕਤਾ ਫੈਲ ਸਕਦੀ ਹੈ। ਇਸ ਤਰ੍ਹਾਂ ਦੀਆਂ ਗੱਲਾਂ ਲਿਖੀਆਂ ਗਈਆਂ ਨੇ। ਇਹ ਵੀ ਕਿਹਾ ਗਿਆ ਕਿ ਪੰਜਾਬ ਦੇ ਬਿਜਲੀ ਢਾਂਚੇ ਨੂੰ ਸੁਧਾਰਨ ਲਈ ਇੰਜੀਨੀਅਰਾਂ ਦਾ ਸਮਰਥਨ ਕਰਨਾ ਤਾਂ ਦੂਰ ਦੀ ਗੱਲ ਹੈ, ਸਮਰਥਨ ਕਰਨ ਦੀ ਬਜਾਏ ਕੁਝ ਲੋਕ ਡਰਾਵੇ ਦੇ ਨਾਲ, ਤਬਾਦਲੇ ਕਰਨ ਦੇ ਨਾਮ ਦੇ ਉੱਤੇ ਤੇ ਹੁਣ ਵਿੱਤੀ ਲੁੱਟ ਆ ਜਿਹੜੀ ਕੀਤੀ ਜਾ ਰਹੀ ਹੈ ਪਾਰਟੀ ਫੰਡ ਦੇ ਨਾਮ ਦੇ ਉੱਤੇ, ਇਹ ਇੰਜੀਨੀਅਰਾਂ ਨੂੰ ਕਾਬੂ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੰਜੀਨੀਅਰਾਂ ਨੂੰ ਪਾਰਟੀ ਫੰਡ ਦੀ ਆੜ ਵਿੱਚ ਅਨੈਤਿਕ ਅਭਿਆਸ ਵਿੱਚ ਸ਼ਾਮਲ ਹੋਣ ਲਈ ਮਜਬੂਰ ਕੀਤਾ ਜਾ ਰਿਹਾ ਹੈ। ਇਹ ਇੱਕ ਪੇਸ਼ੇਵਰ ਸੰਗਠਨ ਹੈ, ਸੰਸਥਾ ਹੈ ਤੇ ਅਸੀਂ ਨਹੀਂ ਚਾਹੁੰਦੇ ਕਿ ਇਸ ਤਰ੍ਹਾਂ ਇਸ ਸਾਡੇ ਮਹਿਕਮੇ ਦੇ ਅੰਦਰ ਹੋਵੇ ਔਰ ਅਸੀਂ ਇਸ ਨੂੰ ਬਰਦਾਸ਼ਤ ਵੀ ਨਹੀਂ ਕਰਾਂਗੇ। ਤੇ ਨਾਲ ਹੀ ਇਹ ਲਿਖਿਆ ਗਿਆ ਕਿ ਇੱਕ ਸਥਿਤੀ ਦੇ ਵਿੱਚ ਇਸ ਗੰਭੀਰਤਾ ਨੂੰ ਦੇਖਦੇ ਹੋਏ ਐਸੋਸੀਏਸ਼ਨ ਦੀ ਜਿਹੜੀ ਜਵਾਬਦੇਹੀ ਹੈ ਵੱਲੋਂ ਔਰ ਨਿਆਂ ਨੂੰ ਯਕੀਨੀ ਬਣਾਉਣ ਲਈ ਪਾਰਟੀ ਫੰਡ ਵਾਲੀ ਇਹ ਜਿਹੜੀ ਮਾਮਲਾ ਸਾਹਮਣੇ ਆਇਆ, ਇਸ ਦੀ ਨਿਰਪੱਖ ਨਿਆਂਇਕ ਜਾਂਚ ਦੀ ਮੰਗ ਕਰਦੀ ਹੈ ਸੰਸਥਾ ਸਾਡੀ। ਇਹ ਵੀ ਗੱਲ ਕਹੀ ਗਈ ਹੈ ਤੇ ਅਖੀਰ ਵਿੱਚ ਇਹ ਵੀ ਲਿਖਿਆ ਗਿਆ ਕਿ ਐਸੋਸੀਏਸ਼ਨ ਤੁਹਾਨੂੰ ਇਸ ਮਾਮਲੇ ਨੂੰ ਬਹੁਤ ਹੀ ਜ਼ਰੂਰੀ ਸਮਝਦੇ ਹੋਏ ਔਰ ਸਭ ਨੂੰ ਜਿਹੜੀ ਹੈ ਪਾਰਦਰਸ਼ਤਾ ਢੰਗ ਦੇ ਨਾਲ ਪੂਰੀ ਟਰਾਂਸਪੇਰੈਂਸ ਹੋ ਕੇ ਕੰਮ ਕਰਨ ਦਾ ਮਾਹੌਲ ਪੈਦਾ ਕਰਨ ਲਈ ਯਕੀਨੀ ਬਣਾਇਆ ਜਾਣਾ ਚਾਹੀਦਾ ਹੈ। ਅਜਿਹੇ ਅਨੈਤਿਕ ਜ਼ਬਰਦਸਤੀ ਤੋਂ ਪਾਵਰ ਇੰਜੀਨੀਅਰਾਂ ਨੂੰ ਬਚਾਉਣ ਲਈ ਫੈਸਲਾਕੁਨ ਕਾਰਵਾਈ ਕਰਨ ਦੀ ਬੇਨਤੀ ਕੀਤੀ ਜਾਂਦੀ ਹੈ। ਨਾਲ ਹੀ ਉਹਨਾਂ ਨੇ ਇੱਕ ਕਾਪੀ ਮੁੱਖ ਸਕੱਤਰ ਪੰਜਾਬ ਨੂੰ ਭੇਜੀ ਹੈ, ਪ੍ਰਮੁੱਖ ਸਕੱਤਰ ਪਾਵਰ ਜਿਹੜੇ ਆ ਚੰਡੀਗੜ੍ਹ ਦੇ ਵਿੱਚ ਦਫ਼ਤਰ ਉਹਨਾਂ ਨੂੰ ਭੇਜੀ ਹੈ ਤੇ ਨਾਲ ਹੀ ਜਿਹੜੇ CMD ਨੇ PSPCL patiala ਉਹਨਾਂ ਨੂੰ ਭੇਜ ਦਿੱਤੀ ਗਈ ਹੈ ਇੱਕ ਕਾਪੀ ਤੇ ਸਾਰੇ ਜਿਹੜੇ ਡਾਇਰੈਕਟਰ ਨੇ ਜ਼ਿਲ੍ਹਾ ਪੱਧਰ ਦੇ ਉੱਤੇ ਜਿਹੜੀ ਹੈ ਉਹਨਾਂ ਨੂੰ ਵੀ ਜਿਹੜੀ ਹੈ ਕਾਪੀ ਭੇਜ ਦਿੱਤੀ ਗਈ ਹੈ। ਜਨਰਲ ਸਕੱਤਰ ਨੇ ਜਿਹੜੇ ਇਸ ਸੰਸਥਾ ਦੇ ਜਿਹੜੇ ਇੰਜੀਨੀਅਰ ajaypal singh atwal ਉਹਨਾਂ ਦੇ ਵੱਲੋਂ ਔਰ ਨਾਲ ਹੀ ਇਸ ਜਿਹੜੀ ਸੰਸਥਾ ਦੇ ਪ੍ਰਧਾਨ ਨੇ ਇੰਜੀਨੀਅਰ jasvir singh dhiman ਉਹਨਾਂ ਦੇ ਵੱਲੋਂ ਇਹ ਚਿੱਠੀ ਮੁੱਖ ਮੰਤਰੀ bhagwant mann ਨੂੰ ਲਿਖੀ ਗਈ ਹੈ। ਉਹਨਾਂ ਵੱਲੋਂ ਇਸ ਚਿੱਠੀ ਦੇ ਵਿੱਚ ਸ਼ਬਦ ਦੱਸਦੇ ਨੇ ਕਿ ਬੜੀ ਗੰਭੀਰ ਚਿੰਤਾ ਉਹਨਾਂ ਨੂੰ ਪੈਦਾ ਹੋ ਗਈ ਹੈ ਕਿ ਸਾਡੇ ਜਿਹੜੇ ਇੰਜੀਨੀਅਰ ਨੇ ਇਮਾਨਦਾਰੀ ਨਾਲ ਕੰਮ ਕਰਨਾ ਚਾਹੁੰਦੇ ਨੇ, ਉਹਨਾਂ ਤੇ ਕਈ ਤਰ੍ਹਾਂ ਦੇ ਦਬਾਅ ਪਾਏ ਜਾ ਰਹੇ ਨੇ ਤੇ ਦਖਲ ਅੰਦਾਜ਼ੀ ਹੋ ਰਹੀ ਹੈ। ਔਰ ਸਭ ਤੋਂ ਵੱਡੀ ਗੱਲ, ਜਿਹੜੀਆਂ ਤਬਾਦਲੇ ਕਰਨ ਦੀਆਂ ਜਾਂ ਹੋਰ ਕਿਸੇ ਤਰ੍ਹਾਂ ਦੀ ਜਿਹੜੀ ਹੈ ਦਬਾਅ ਪਾਉਣ ਦੀਆਂ ਗੱਲਾਂ ਤਾਂ ਕਈ ਵਾਰ ਪਿਛਲੀਆਂ ਸਰਕਾਰਾਂ ਵਿੱਚ ਵੀ ਸਾਹਮਣੇ ਆ ਜਾਂਦੀਆਂ ਸੀ। ਜਿਹੜਾ ਕੋਈ ਇਮਾਨਦਾਰੀ ਨਾਲ ਕਿਸੇ ਵੀ ਮਹਿਕਮੇ 'ਚ ਕੰਮ ਕਰਦਾ ਹੈ ਜਾਂ ਸੱਚ ਤੇ ਚੱਲਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਦਾ ਜਿਹੜਾ ਬਿਸਤਰਾ ਗੋਲ ਕਰ ਦਿੱਤਾ ਜਾਂਦਾ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਹੁਣ ਤੇਰੀ ਇਸ ਇਲਾਕੇ ਵਿੱਚ ਜਾਂ ਇਸ ਥਾਂ ਦੇ ਉੱਤੇ ਲੋੜ ਨਹੀਂ ਹੈ ਤੇ ਉਸ ਦੇ ਤਬਾਦਲੇ ਕਰ ਦਿੱਤੇ ਜਾਂਦੇ ਨੇ। ਇਹ ਗੱਲਾਂ ਤੇ ਬਹੁਤ ਦੇਖਣ ਨੂੰ ਮਿਲੀਆਂ ਔਰ ਪਾਰਟੀ ਫੰਡ ਦੇ ਨਾਂ ਦੇ ਉੱਤੇ ਜ਼ਬਰਦਸਤੀ ਪੈਸੇ ਮੰਗੇ ਜਾ ਰਹੇ ਆ, ਇਹ ਬੜਾ ਚਿੰਤਾ ਦਾ ਵਿਸ਼ਾ ਹੈ। ਤਾਂ ਇਹ ਕੌਣ ਨੇ ਲੀਡਰ, ਇਸ ਦੀ ਜਦੋਂ ਜਾਂਚ ਹੋਵੇਗੀ, ਕਿਉਂਕਿ ਨਿਆਂਇਕ ਜਾਂਚ ਦੀ ਮੰਗ ਕੀਤੀ ਗਈ ਹੈ। ਇਸ ਬਾਬਤ ਪਹਿਲਾਂ ਵੀ ਅਸੀਂ ਜਿਵੇਂ ਜ਼ਿਕਰ ਕੀਤਾ ਇਸ ਰਿਪੋਰਟ ਵਿੱਚ ਕਿ ਮੰਤਰੀ ਹਰਭਜਨ ਸਿੰਘ ਈਟੀਓ ਤੋਂ ਵੀ ਪੱਖ ਜਾਣਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਹਾਲ ਦੀ ਘੜੀ ਤੇ ਕੋਈ ਵੀ ਟਿੱਪਣੀ ਕਰਨ ਦੀ ਖੇਚਲ ਨਹੀਂ ਕੀਤੀ।
ਪਰ ਜਦੋਂ ਵੀ ਉਹ ਇਸ ਮਾਮਲੇ ਉੱਤੇ ਖੁੱਲ੍ਹ ਕੇ ਕੋਈ ਟਿੱਪਣੀ ਕਰਨਗੇ ਤੇ ਉਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਪਰ ਸਭ ਤੋਂ ਵੱਡੀ ਗੱਲ, ਇਸ ਚਿੱਠੀ ਨੂੰ ਮੰਤਰੀ ਨੂੰ ਨਹੀਂ ਲਿਖਿਆ ਗਿਆ ਸੰਸਥਾ ਵੱਲੋਂ, ਕਿਸੇ ਹੋਰ ਨੂੰ ਜਿਹੜੀ ਇਹ ਚਿੱਠੀ ਨਹੀਂ ਲਿਖੀ ਗਈ, ਸਿੱਧਾ ਮੁੱਖ ਮੰਤਰੀ ਨੂੰ ਚਿੱਠੀ ਲਿਖਣ ਦੀ ਨੌਬਤ ਕਿਉਂ ਆਈ ਔਰ ਮੁੱਖ ਮੰਤਰੀ ਇਸ ਮਾਮਲੇ ਦੇ ਵਿੱਚ ਜਾਂਚ ਕਰਵਾਉਣ ਦੇ ਲਈ ਕਦੋਂ ਆਦੇਸ਼ ਜਾਰੀ ਕਰਦੇ ਨੇ, ਇਸ ਦੀ ਉਡੀਕ ਕੀਤੀ ਜਾ ਰਹੀ ਹੈ। ਹਾਲਾਂਕਿ 6 ਤਰੀਕ ਤੋਂ ਚਿੱਠੀ ਭੇਜੀ ਗਈ ਹੈ, ਹੋ ਸਕਦਾ ਆਉਣ ਵਾਲੇ ਦਿਨਾਂ ਵਿੱਚ ਇਸ ਦੇ ਉੱਤੇ ਐਕਸ਼ਨ ਹੋ ਜਾਵੇ ਔਰ ਜੇਕਰ ਮੁੱਖ ਮੰਤਰੀ ਇਸ ਦੇ ਉੱਤੇ ਗੌਰ ਕਰਦੇ ਨੇ ਤਾਂ ਫਿਰ ਬਹੁਤ ਵੱਡਾ ਅਸਰ ਤੇ ਪ੍ਰਭਾਵ ਦੇਖਣ ਨੂੰ ਮਿਲ ਸਕਦਾ ਹੈ ਕਿ ਇਸ ਚਿੱਠੀ ਤੋਂ ਬਾਅਦ ਕੀ ਕੀ ਸਿੱਟੇ ਤੇ ਨਤੀਜੇ ਨਿਕਲਦੇ ਨੇ। ਕੌਣ aam aadmi party ਦੇ ਨੂੰ ਬਦਨਾਮ ਕਰਨਾ ਚਾਹੁੰਦਾ ਹੈ, ਕੌਣ aam aadmi party ਦੇ ਫੰਡ ਦੇ ਨਾਮ ਦੇ ਉੱਤੇ, party fund ਦੇ ਨਾਮ ਦੇ ਉੱਤੇ ਪੈਸੇ ਵਸੂਲ ਰਿਹਾ ਹੈ ਔਰ ਪਾਰਟੀ ਨੂੰ ਕੀ ਫੰਡ ਦਿੱਤਾ ਜਾ ਰਿਹਾ ਹੈ। ਇਸ ਦੀ ਜਦੋਂ ਜਾਂਚ ਹੋਵੇਗੀ ਤੇ ਸਾਰੀਆਂ ਜਿਹੜੀਆਂ ਗੱਲਾਂ ਨੇ ਤੇ ਤੱਥ ਨੇ ਉਹ ਸਾਹਮਣੇ ਆ ਸਕਦੇ ਨੇ। ਦੇਖਦੇ ਹਾਂ ਕਿ ਇਸ ਮਾਮਲੇ ਦੀ ਜਾਂਚ ਕਦੋਂ ਹੁੰਦੀ ਹੈ ਔਰ ਕਦੋਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੁੰਦਾ ਹੈ। ਸਾਡੀ ਨਜ਼ਰ ਬਣੀ ਰਹੇਗੀ ਇਸ ਮੁੱਦੇ ਦੇ ਉੱਤੇ। ਜਦੋਂ ਵੀ ਕੋਈ ਪਹਿਲ ਦੇ ਆਧਾਰ ਤੇ ਜਾਣਕਾਰੀ ਸਾਹਮਣੇ ਆਉਂਦੀ ਹੈ, ਕੋਸ਼ਿਸ਼ ਕਰਾਂਗੇ ਉਹ ਜਾਣਕਾਰੀ ਦਾ ਅਪਡੇਟ ਵੀ ਤੁਹਾਡੇ ਨਾਲ ਸਾਂਝਾ ਕੀਤਾ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।